ਤੇ ਸੁਥਰੀ ਆ ਜਿੰਨੀ ਹੈਗੀ ਆ। ਬਾਕੀ ਤੁਸੀਂ ਤੁਰਦੀ ਵੇਖੋ, ਭਲਵਾਨਾਂ ਵਾਂਗੂ ਆ ਬਾਈ। ਬਹੁਤ ਸੋਹਣਾ ਅਡਰ ਦੀ ਕੁਆਲਿਟੀ, ਕ੍ਰੋਸ ਅੰਗ ਦੇ ਵਿੱਚ ਆ, ਬਰੀਕੀ ਸੀਲ ਆ ਪੂਰੀਆਂ ਬਾਈ। ਆ ਲੇਵਾ ਵੇਖੋ ਕਰਾਂ ਦੀ ਬਈ, ਥਣ ਲੇਵਾ ਵੀ ਚੰਗਾ, ਚੋਣ ਵੇਖੋ ਤੁਸੀਂ। ਵਾਕਿਆ ਹੀ ਵਰਦੀ ਆ ਯਾਰ, ਹਨਾ? ਨਾ ਕੋਈ ਨਿਆਣਾ।
ਮੁੱਲ ਤੇ ਇਹਦਾ 52,000 ਰੁਪਇਆ ਕਰਦੇ, 50 ਦੀ ਵੱਛੀ ਦੇ ਦਾਂਗੇ ਆਪਾਂ।
ਮੁੱਲ 52, 50 ਦੀ ਦੇ ਦੇਂਗੇ।
ਹਾਂ, ਸਹੀ ਜਿਹੜੀ।
ਥੋੜਾ ਬਹੁਤਾ ਠੀਕ ਆ, ਹਾਂ।
ਮਾਰੀ ਦੇਣਾ ਧਾਰਾਂ ਇਹਦੀਆਂ ਵੀ।
ਹਾਂ, ਮਾਰ ਦੇ। ਦੂਜੀਆਂ ਹੀ ਮਾਰ ਦੇ। ਇਹ ਕਿੰਨੇ ਦੀ ਦੇ ਦਈਏ ਇਹਦੀ ਵੀਰੇ?
ਮੁੱਲ 42 40 ਦੀ ਵੈੜ ਦੇ ਦਾਂਗੇ ਆਪਾਂ।
ਇਹ ਮੁੱਲ 42 40 ਦੀ ਦੇ ਦਿਆਂਗੇ।
ਹਾਂ।
ਆਹ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਪਿੰਡ ਤੁੰਬੜਭੰਨ, ਗੁਰਪਿਆਰ ਵੀਰ ਦੇ ਘਰੇ। ਵਪਾਰ ਦਾ ਬਾਈ ਦਾ ਕੰਮ ਆ। ਦੋ ਗਾਵਾਂ ਦਿਖਾਵਾਂਗੇ ਤੁਹਾਨੂੰ ਮਿੱਤਰੋ, ਦੋਵੇਂ ਹੀ ਸੂਈਆਂ ਹੋਈਆਂ, ਇੱਕ ਦਾ ਬੱਚਾ ਹੈ ਨਹੀਂ, ਇੱਕ ਤਾਜੀ ਆ ਬਿਲਕੁਲ। ਲੇਵੇ ਭਾਂਡੇ ਵੱਲੋਂ ਸਾਫ ਸੁਥਰੀਆਂ ਹੋਣਗੀਆਂ। ਕਿੰਨੇ ਕਿੰਨੇ ਦੁੱਧ ਦਾ ਕੀ ਭਾਅ ਆ, ਗੁਰਪਿਆਰ ਨਾਲ ਗੱਲ ਕਰ ਲੈਂਦੇ ਆ। ਆਓ ਮਿਲਦੇ ਆ ਗੁਰਪਿਆਰ ਵੀਰੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਆ ਵੱਡੇ ਵੀਰੇ?
ਵਧੀਆ ਵੱਡੇ ਭਾਈ, ਵਧੀਆ।
ਸਿਹਤਾਂ ਦੇ ਪਰਿਵਾਰ?
ਵਧੀਆ ਵਧੀਆ ਬਾਈ।
ਚੜ੍ਹਦੀ ਕਲਾ ਜੀ ਸਾਰੇ?
ਹਾਂਜੀ ਹਾਂਜੀ ਬਾਈ, ਵਧੀਆ।
ਅੱਛਾ, ਵੈੜ ਦੀ ਕੀ ਡਿਟੇਲ ਆ ਬਾਈ ਇਹਦੀ?
ਇਹ ਦੂਜਾ ਸੂਆ ਸੂਈ ਆ ਬਾਈ।
ਦੂਜਾ ਸੂਆ ਸੂਈ ਆ, ਰਾਤ ਹੀ ਸੂਈ ਆ।
ਹਾਂ, ਰਾਤ ਹੀ ਸੂਈ ਆ ਇਹ। ਹਾਂ, ਬੇਫਿਕਰ, ਵੀਡੀਓ ਹੈਗੀ ਆਪਣੇ ਕੋਲ ਬਣਾਈ ਵੀ ਬਾਈ।
ਜੇਰ ਜੂਰ ਓਕੇ ਪਾਤੀ ਵੀਰੇ? ਵੱਛੀ ਦਿੱਤੀ ਕਿ ਵੱਛਾ ਬਾਈ?
ਵੱਛੀ ਦਿੱਤੀ ਬਾਈ ਇਹਨੇ।
ਠੀਕ ਆ, ਚੋਣ ਚਾਣ ਨੂੰ ਠੰਡੀ ਆ ਬਾਈ?
ਬਹੁਤ ਚੰਗੀ ਬਾਈ, ਤੈਨੂੰ ਦਿਖਾ ਹੀ ਦੇਣਾ।
ਥਣ ਤੁਹਾਨੂੰ ਬਹੁਤ ਚੰਗਾ ਲੱਗਾ ਨਾ ਬਾਈ?
ਹਾਂ ਹਾਂ ਬਾਈ, ਇਹਦੋਂ ਬੱਚਾ ਛੱਡ ਕੇ ਕਰਾ ਹੀ ਦੇਣਾ ਪਾਸ।
ਹਾਂ, ਮੜੇ ਤੋਰੀਂ ਇੱਕ ਵਾਰੀ ਪਹਿਲਾਂ ਇਹਨੂੰ, ਕੱਢੀ ਬਾਹਰ ਨੂੰ ਗਾਂ ਨੂੰ ਵੀਰੇ।
ਤੋਰ
ਲੈ ਮਿੱਤਰੋ, ਤੁਹਾਨੂੰ ਤੋਰ ਕੇ ਵੀ ਵਿਖਾਈ ਦਿੰਦੇ ਕਰਮਾਂ ਵਾਲੀ, ਤੁਸੀਂ ਆਪ ਵੇਖਿਓ ਕਰਾਂ ਦੀ ਬਾਈ। ਮੋਲਾ ਚੋਣ ਚਾਣ ਪੂਰਾ ਚੰਗਾ ਲੱਗਾ ਹੋਇਆ ਵੈੜ ਨੂੰ, ਥਣ ਲੇਵੇ ਦੀ ਸਾਫ ਤੇ ਸੁਥਰੀ ਆ ਜਿੰਨੀ ਹੈਗੀ ਆ। ਬਾਕੀ ਤੁਸੀਂ ਤੁਰਦੀ ਵੇਖੋ, ਭਲਵਾਨਾਂ ਵਾਂਗੂ ਆ ਬਾਈ। ਬਹੁਤ ਸੋਹਣਾ ਅਡਰ ਦੀ ਕੁਆਲਿਟੀ, ਕ੍ਰੋਸ ਅੰਗ ਦੇ ਵਿੱਚ ਆ, ਬਰੀਕੀ ਸਾਰੀ ਚੰਗੀ ਆ ਕਰਮ ਵਾਲੀ ਨੂੰ ਲੱਗੀ ਹੋਈ ਵੀਰੇ। ਜਿਹੜੇ ਭਰਾ ਨੇ ਘਰੇ ਰੱਖਣ ਨੂੰ ਵੈੜ ਲੈਣੀ ਆ ਨਾ ਬਾਈ ਦੁੱਧ ਨੂੰ, ਮੇਰੇ ਹਿਸਾਬ ਦੇ ਨਹੀਂ ਮਿੱਤਰੋ, ਵੇਖੋ ਕਰਾਂ ਦੀ ਥਣ ਲੇਵਾ ਕਰਮ ਵਾਲੀ ਨੂੰ, ਹਨਾ? ਚੋਣ ਚਾਣ ਲੋ ਠੰਡੀਆਂ ਸੀਲ ਆ ਪੂਰੀਆਂ ਬਾਈ। ਆਹ ਲੇਵਾ ਵੇਖੋ ਕਰਾਂ ਦੀ ਬਈ, ਥਣ ਲੇਵਾ ਵੀ ਚੰਗਾ, ਚੋਣ ਵੇਖੋ ਤੁਸੀਂ। ਵਾਕਿਆ ਹੀ ਵਰਦੀ ਆ ਯਾਰ, ਹਨਾ? ਨਾ ਕੋਈ ਨਿਆਣਾ ਤੇ ਨਾ ਕੋਈ ਨਿਆਣਾ ਨੂੰ ਪਾਲਿਓ ਨਾ ਪਾਲਿਓ, ਚੋਣ ਵੀ ਚੰਗਾ ਤੇ ਵੈੜ ਵੀ ਚੰਗੀ ਆ ਬਈ। ਦੁੱਧ 15 ਕਿਲੋ ਦੇਈ ਜਾਊ, ਵੱਛੀ ਵੀ ਮਗਰ ਚੰਗੀ। ਰੇਟ ਬਾਈ
ਰੇਟ ਆ ਵੇਖ ਲਾ ਤੂੰ ਆਪਦੇ ਹਿਸਾਬ ਦੇ ਨਾਲ।
ਦੱਸ ਦੇ ਆਈਡੀਆ ਬਸ, ਹਾਂ ਤੇ ਨਾ।
ਮੁੱਲ ਤੇ ਇਹਦਾ 52,000 ਰੁਪਇਆ ਕਰਦੇ, 50 ਦੀ ਵੱਛੀ ਦੇ ਦਾਂਗੇ ਆਪਾਂ।
ਮੁੱਲ 52, 50 ਦੀ ਦੇ ਦੇਂਗੇ। ਥੋੜਾ ਬਹੁਤਾ ਲਾਡ ਪਿਆਰ।
ਹਾਂ, ਸਹੀ ਜਿਹੜੀ। ਬਸ ਛੋਟ ਛੱਪਾ ਹੀ ਕਰਾਂਗੇ ਬਾਈ, ਤੈਨੂੰ ਵੀ ਪਤਾ ਹੈ ਜੀ ਵੈੜ ਹੁਣ 55 56 ਦੀ ਆਪਾਂ ਚੱਲ ਭਾਣ ਵਾਲੀ ਭਾਣਾ ਦੇ ਦਾਂਗੇ ਵੱਛੀ।
ਬਸ ਨਹੀਂ ਠੀਕ ਆ, ਰੇਟ ਵੀ ਠੀਕ ਆ ਤੇ ਨਹੀਂ ਵੈੜ ਚੰਗੀ ਆ ਬਈ ਕੋਈ। ਹਾਂ, ਤੇ ਡੱਬੀ ਬਾਈ?
ਹੋ ਗਿਆ, ਬੱਚਾ ਮਰ ਗਿਆ, ਆਪਣੇ ਕੋਲ ਵੀਡੀਓ ਪਈ ਬੱਚੀ ਦੀ, ਵੱਛੀ ਸੀ ਇਹਦੇ ਮਗਰ।
ਠੀਕ ਆ, ਠੀਕ ਆ ਬਾਈ। ਤੇ ਤੇਰੇ ਕੋਲ ਹੀ ਮਰਿਆ ਆ ਕੇ ਬੱਚਾ ਵੀਰੇ?
ਹਾਂ, ਮੇਰੇ ਕੋਲ ਮਰਿਆ ਬਈ।
ਠੀਕ ਆ, ਦੁੱਧ ਕਿੰਨਾ ਵੀਰੇ?
ਦੁੱਧ ਦੇ 14 ਕਿਲੋ ਵਾਂਗੂ ਤਿਆਰ ਹੈਗਾ ਥੱਲੇ, 13 14 ਕਿਲੋ।
ਠੀਕ ਆ, ਚੋਣ ਚਾਣ ਚੰਗਾ ਵੀਰੇ?
ਬੇਫਿਕਰ ਬਈ, ਠੰਡੀ ਸੀਲ ਬਰਫ ਵਰਗੀ।
ਠੀਕ ਆ, ਹਾਂ ਹਾਂ, ਮਾਰ ਦੇ।
ਮਾਰੀ ਦੇਣਾ ਧਾਰਾਂ ਇਹਦੀਆਂ ਵੀ।
ਦੂਜੀਆਂ ਹੀ ਮਾਰ ਦੇ। ਇਹ ਕਿੰਨੇ ਦੀ ਦੇ ਦਈਏ ਇਹਦੀ ਵੀਰੇ?
ਇਹ ਵੀਰੇ ਮੁੱਲ 42 40 ਦੀ ਵੈੜ ਦੇ ਦਾਂਗੇ ਆਪਾਂ।
ਇਹ ਮੁੱਲ 42 40 ਦੀ ਦੇ ਦਿਆਂਗੇ, ਆਹ 52 ਮੁੱਲ 50 ਦੀ ਦੇ ਦਿਆਂਗੇ, ਕੁੱਲ ਮਿਲਾ ਕੇ 90 ਦਾ ਜੋੜਾ।
ਹਾਂ ਹਾਂਜੀ ਬਾਈ,
ਤੇ ਮਾਣ ਤਾਣ ਮੌਕੇ ਤੇ ਹੋਰ ਕਰ ਦੇਗਾ?
ਕਰ ਦਾਂਗੇ ਬਾਈ।
ਜੇ ਜੋੜਾ ਲਵੇ 5000 ਚੱਕ ਦੇਗਾ?
ਨਹੀਂ, ਇੰਨਾ ਤਾਂ ਮਾਣ ਤਾਨ ਆਪ ਨੂੰ ਨਹੀਂ ਹੋਣਾਗਾ ਮੈਨੂੰ ਲੱਗਦਾ ਇੰਨਾ ਚ।
ਨਹੀਂ, ਦੋਵਾਂ ਮਗਰ, ਇੱਕ ਮਗਰ ਨਹੀਂ।
ਨਹੀਂ, ਇੰਨਾ ਨਹੀਂ ਹੋਣਾ ਮੇਰਾ ਵੀ, ਮਾਣ ਤਾਨ ਕਰਦਾ ਕੋਈ ਨਹੀਂ ਆਪਾਂ ਉਸ ਹਿਸਾਬ ਨਾਲ।
ਚੱਲ ਠੀਕ ਆ ਫਿਰ, ਕੋਈ ਲੈ ਮਿੱਤਰੋ ਵੇਖੋ ਕਰਾਂ ਦੀ ਕਰਮਾਂ ਵਾਲੀ। ਮੈਨੂੰ ਮੇਰੇ ਹੀਟ 'ਚ ਵੀ ਆ ਜਾਣਾ ਵੈੜ ਦੇ ਇੱਕ ਅੱਧੇ ਦਿਨ।
ਹਾਂ, ਆ ਜਾਣਾ ਬਈ, ਆ ਜਾਣਾ।
ਚਲ ਵਧੀਆ ਗੱਲ ਆ। ਸੂਈ ਨੂੰ ਕਿੰਨਾ ਟਾਈਮ ਦੱਸਿਆ ਸੀ?
ਫਿਰ ਇਹ ਮਹੀਨੇ ਡੇਢ ਮਹੀਨੇ ਦੀ ਆ, ਬਾਹਲੀ ਨਹੀਂ।
ਬਾਈ ਨੇ ਰਹਿ ਵੀ ਜਾਣਾ ਕਿਉਂਕਿ ਹਰ ਵਜਾਈ ਗਾਂ ਹੋਊਗੀ ਹਨਾ।
ਬੱਚੀ ਵੀਡੀਓ ਪਈ ਆਪਣੇ ਕੋਲੇ। ਹਾਂ ਹਾਂ ਬਾਈ, ਜਿਹੜਾ ਕੱਦ ਕਾੜਾ ਵੀ ਆਪੇ ਲਾ ਸਕਦਾ, ਤਿਆਰ ਹੋਈ ਕਿੰਨੇ ਦੀ ਬੱਚੀ ਆ,
ਮੈਂ ਨਹੀਂ ਚੰਗੀ ਵੱਛੀ ਸਾਂਭਣ ਵਾਲੇ ਨੂੰ ਕੀ ਮਾੜੀ ਆ ਯਾਰ। ਦੁੱਧ ਵੀ ਅੱਜ 14 ਕਿਲੋ ਆ ਹਨਾ।
ਨਾਲੇ ਦੁੱਧ ਉਹਨਾਂ ਦਾ ਪਿਆਣਾ। ਹਾਂਜੀ ਹਾਂਜੀ।
ਤੇ ਰੇਟ ਬਾਈ ਇਹਦਾ ਹੈਗਾ 40,000 ਦੀ ਦੇਣੀ ਆ, ਆਹ ਦੇਣੀ ਆ ਮਿੱਤਰੋ 50,000 ਦੀ, 90,000 ਦਾ ਜੋੜਾ। ਨੰਬਰ ਕਿੰਨਾ ਆ ਗਿਆ ਵੀਰੇ?
62 398 ਬਾਈ 40 255, 62 398 40 255 ਬਾਈ।
ਇੱਕ ਵਾਰੀ ਹੋਰ ਆਉਣ ਦੇ। ਠੀਕ ਆ ਬਾਈ, ਇਸ ਨੰਬਰ ਤੇ ਕਰ ਲਿਓ ਗੁਰਪਿਆਰ ਨਾਲ ਬਾਈ ਰਾਬਤਾ ਕਾਇਮ। ਪਿੱਧਰੋਂ ਪਿੰਡ ਤੁੰਬੜਭੰਨ, ਜ਼ਿਲ੍ਹਾ ਫਿਰੋਜ਼ਪੁਰ।